ਵਾਅਦੇ ਕੀਤੇ ਸੀ ਲੋਕਾਂ ਨਾਲ ਵੀ ਸਾਨੂੰ ਕੌਂਸਲਰ ਬਣਾ ਦਿਓ, ਇੱਕ ਇੱਕ ਕਰਕੇ ਪੂਰਾ ਕਰਾਂਗੇ।
ਹਾਂਜੀ, ਬਿਲਕੁਲ ਸਟੈਂਡ ਹੈ ਜੀ। ਜੋ ਵਾਅਦਾ ਨਹੀਂ ਕਰਾਂਗੇ, ਉਹ ਸਾਡੇ ਨਾਲ ਰਿਟਨ ਚ ਲੈ ਕੇ ਦੇ ਰਹੇ ਆ, ਤੇ ਜੋ ਵੀ ਵਾਅਦਾ ਹੋਊਗਾ, ਇੱਕ ਇੱਕ ਸਟੈਪ ਬਾਈ ਸਟੈਪ, ਜਿੱਦਾਂ ਸਰਕਾਰ ਦੇ ਵਿੱਚ ਕਾਰਪੋਰੇਸ਼ਨ ਬਣ ਗਈ ਨਾਲ ਸਟੈਪ ਬਾਈ ਸਟੈਪ ਆਪਾਂ ਸਾਰੇ ਵਾਅਦੇ ਪੂਰੇ ਕਰਾਂਗੇ ਜੀ।
ਲੋਕਾਂ ਦਾ ਮੈਂ ਤਹਿ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਮੇਰੇ ਨਾਲ ਇੱਕ ਜਾਨ ਕਰਕੇ ਮੇਰੇ ਨਾਲ ਮੇਰਾ ਸਾਥ ਦਿੱਤਾ। ਮੈਂ ਦਿਲੋਂ ਧੰਨਵਾਦੀ ਹਾਂ ਉਹਨਾਂ ਦਾ, ਆਪਣੇ ਵੀਰਾਂ ਦਾ, ਆਪਣੀਆਂ ਭੈਣਾਂ ਦਾ, ਆਪਣੇ ਬਜ਼ੁਰਗਾਂ ਦਾ, ਬੱਚਿਆਂ ਦਾ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ।
ਜੋ ਜੋ ਵੀ ਅਸੀਂ ਕਿਹਾ ਸਾਰਿਆਂ ਦੇ ਨਾਲ ਸਪੋਰਟ ਦੇ ਨਾਲ ਉਹ ਪੂਰਾ ਕਰਾਂਗੇ।
ਵੀ ਬੀਨਾ ਰਾਣੀ ਜਿੱਤ ਚੁੱਕੇ ਆ, ਬਹੁਤ ਵੱਡੇ ਤੇ ਪਟਾਕੇ ਚੱਲ ਰਿਹਾ, ਦੇਖ ਲਓ ਤੁਸੀਂ, ਢੋਲ ਵੱਜ ਰਹੇ ਆ, ਲੋਕਾਂ 'ਚ ਬੜਾ ਜੋਸ਼ ਆ ਤੇ ਲੋਕੀ ਖੁਸ਼ ਆ। ਚਲੋ ਜੀ, ਵਾਰਡ ਨੰਬਰ ਤੇਤੀ ਦੇ ਵਿੱਚ ਵੀ ਬੀਨਾ ਰਾਣੀ ਕਾਂਗਰਸ ਪਾਰਟੀ ਤੋਂ ਜਿੱਤ ਚੁੱਕੇ ਆ, ਜਿਨ੍ਹਾਂ ਨੂੰ ਬਹੁਤ ਵੱਡੀ ਗਿਣਤੀ 'ਚ ਵੋਟ ਪਈ ਹੈਗੀ ਆ। ਤੈਅ ਤਾਂ ਪਹਿਲਾਂ ਹੀ ਸੀ, ਲੋਕਾਂ ਨੂੰ ਇਸ਼ਾਰਾ ਕਰ ਦਿੱਤਾ ਸੀ ਵੀ ਇਸ ਵਾਰ ਬੀਨਾ ਰਾਣੀ ਨੂੰ ਜਿਤਾ ਦੇਣਾ ਆ। ਨਰਿੰਦਰ ਠੇਕੇਦਾਰ ਜੀ ਸਾਡੇ ਨਾਲ ਆ। ਸਭ ਤੋਂ ਪਹਿਲਾਂ ਹੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਵੀ ਤੁਸੀਂ ਮਿਹਨਤ ਵੀ ਬੜੀ ਕੀਤੀ ਤੇ ਰਿਜ਼ਲਟ ਵੀ ਚੰਗਾ ਮਿਲਿਆ ਤੁਹਾਨੂੰ।
ਹਾਂ ਤੱਗੜ ਸਾਹਿਬ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ। ਸਾਰੇ ਸੱਜਣਾ ਦਾ ਔਰ ਵੋਟਰ ਔਰ ਸਪੋਰਟਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਸਾਡੀ ਇਸ ਜਿੱਤ ਦੇ ਵਿੱਚ ਖੁਸ਼ੀ ਦੇ ਸ਼ਰੀਕ ਹੋਏ।
ਤੁਸੀਂ ਵਾਅਦੇ ਕੀਤੇ ਸੀ ਲੋਕਾਂ ਨਾਲ ਵੀ ਸਾਨੂੰ ਕੌਂਸਲਰ ਬਣਾ ਦਿਓ, ਇੱਕ ਇੱਕ ਕਰਕੇ ਪੂਰਾ ਕਰਾਂਗੇ।
ਹਾਂਜੀ, ਬਿਲਕੁਲ ਸਟੈਂਡ ਹੈ ਜੀ। ਜੋ ਵਾਅਦਾ ਨਹੀਂ ਕਰਾਂਗੇ, ਉਹ ਸਾਡੇ ਨਾਲ ਰਿਟਨ ਚ ਲੈ ਕੇ ਦੇ ਰਹੇ ਆ, ਤੇ ਜੋ ਵੀ ਵਾਅਦਾ ਹੋਊਗਾ, ਇੱਕ ਇੱਕ ਸਟੈਪ ਬਾਈ ਸਟੈਪ, ਜਿੱਦਾਂ ਸਰਕਾਰ ਦੇ ਵਿੱਚ ਕਾਰਪੋਰੇਸ਼ਨ ਬਣ ਗਈ ਨਾਲ ਸਟੈਪ ਬਾਈ ਸਟੈਪ ਆਪਾਂ ਸਾਰੇ ਵਾਅਦੇ ਪੂਰੇ ਕਰਾਂਗੇ ਜੀ।
ਤੁਸੀਂ ਡੋਰ ਟੂ ਡੋਰ ਗਏ ਹੋ, ਲੋਕਾਂ ਨੂੰ ਮਿਲੇ ਹੋ ਤੇ ਅੱਜ ਲੋਕਾਂ ਨੇ ਮੋਹਰਾਂ ਲਾ ਲਾ ਕੇ ਤੁਹਾਨੂੰ ਜਿਤਾਤਾ। ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਵਾਰਡ ਵਾਸੀਆਂ ਨੂੰ?
ਲੋਕਾਂ ਦਾ ਮੈਂ ਤਹਿ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਮੇਰੇ ਨਾਲ ਇੱਕ ਜਾਨ ਕਰਕੇ ਮੇਰੇ ਨਾਲ ਮੇਰਾ ਸਾਥ ਦਿੱਤਾ। ਮੈਂ ਦਿਲੋਂ ਧੰਨਵਾਦੀ ਹਾਂ ਉਹਨਾਂ ਦਾ, ਆਪਣੇ ਵੀਰਾਂ ਦਾ, ਆਪਣੀਆਂ ਭੈਣਾਂ ਦਾ, ਆਪਣੇ ਬਜ਼ੁਰਗਾਂ ਦਾ, ਬੱਚਿਆਂ ਦਾ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ।
ਭਾਜੀ, ਤੁਸੀਂ ਬੜਾ ਵਿਚਰੇ ਹੋ ਨਾ, ਗਏ ਹੋ, ਯੂਥ ਨੂੰ ਮਿਲੇ ਹੋ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਹਾਂ, ਜੋ ਜੋ ਵੀ ਅਸੀਂ ਕਿਹਾ ਸਾਰਿਆਂ ਦੇ ਨਾਲ ਸਪੋਰਟ ਦੇ ਨਾਲ ਉਹ ਪੂਰਾ ਕਰਾਂਗੇ ਤੇ ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਜਿੰਦਾਬਾਦ।
ਸੋ ਬਹੁਤ ਵੱਡੀ ਗਿਣਤੀ 'ਚ ਬਹੁਮਤ ਕਾਂਗਰਸ ਨੂੰ ਮਿਲਿਆ ਆ। ਹਾਲਾਂਕਿ ਅਹ, ਬਸਪਾ ਦੀਆਂ ਸੀਟਾਂ ਬਾਈ ਸੀਟਾਂ ਤੇ ਕਾਂਗਰਸ, ਤਿੰਨ ਸੀਟਾਂ ਬਸਪਾ ਤੇ ਪੱਚੀ ਸੀਟਾਂ ਤੇ ਜਿਹੜੀ ਕਾਂਗਰਸ, ਬਾਕੀਆਂ ਨੂੰ ਅਹ, ਜਿਹੜਾ ਕਿ ਬਹੁਮਤ ਦੇ ਵਿੱਚ ਇਹ ਚੱਲ ਗਏ ਆ। ਹੁਣ ਦੇਖਾਂਗੇ ਮੇਅਰ ਕੌਣ ਬਣਦਾ, ਕਿਹਦਾ ਬਣਦਾ, ਪਰ ਵੱਡੀ ਗੱਲ ਇਹ ਆ ਵੀ ਬੀਨਾ ਰਾਣੀ ਜਿੱਤ ਚੁੱਕੇ ਆ। ਬਹੁਤ ਵੱਡੇ ਤੇ ਪਟਾਕੇ ਚੱਲ ਰਹੇ ਆ, ਦੇਖ ਲਓ ਤੁਸੀਂ, ਢੋਲ ਵੱਜ ਰਹੇ ਆ, ਲੋਕਾਂ 'ਚ ਬੜਾ ਜੋਸ਼ ਆ ਤੇ ਲੋਕੀ ਖੁਸ਼ ਆ। ਕੈਮਰਾਮੈਨ ਮੰਗਲ ਸਿੰਘ ਨਾਲ ਹਰਦੀਪ ਸਿੰਘ ਤੱਕਰ, Saanjh Tv Phagwara.